ਬਾਈ ਜੀ, ਕੀ ਕਰੀ ਜਾਂਦੇ ਹੋ ਜੀ?
ਨਵੀਂ ਸਿੰਗੜੀ ਛੇੜਨੀ ਆ ਅੰਗਰੇਜ਼ੀ ਦਵਾਈਆਂ ਦੀ ਕਿਤਾਬ ਦੇ ਵਿੱਚੋਂ ਇੱਕ ਸੱਪ ਕੱਢਣਾ ਹੈ, ਅਫੀਮ। ਕਈ ਕਹਿੰਦੇ ਆ ਸਾਡਾ ਬਾਪੂ ਅਫੀਮ ਖਾ ਕੇ ਸੌ ਸਾਲ ਦਾ ਹੋ ਗਿਆ, ਤੇ ਕਈਆਂ ਨੂੰ ਵੀਹ ਪੱਚੀ ਸਾਲ ਦਿਆਂ ਨੂੰ ਕੋਈ ਦਿੱਕਤ ਆ ਗਈ। ਇਸੇ ਤਰ੍ਹਾਂ ਹੀ ਕੋਈ ਬੰਦਾ ਨਸ਼ਾ ਕਰਦਾ, ਨਹੀਂ ਕਰਦਾ ਤਾਂ ਹਾਰਟ ਅਟੈਕ ਆ ਗਿਆ। ਤਾਂ ਮਤਲਬ ਮੈਂ ਇਹ ਨਹੀਂ ਕਹਿੰਦਾ ਇਹ ਚੰਗੀ ਆ ਜਾਂ ਮਾੜੀ ਹੈ, ਅੰਗਰੇਜ਼ੀ ਦਵਾਈਆਂ 'ਚ ਪੈਂਦੀ ਆ। ਉਹਨਾਂ ਦਾ ਕੀ ਕਹਿਣਾ ਕਿਤਾਬ ਦੇ ਮੁਤਾਬਕ? ਰਾਅ ਓਪੀਅਮ ਜਾਂ ਅਫੀਮ ਬੋਲਦੇ ਆ ਇਹਨੂੰ। ਆ ਨਿਗਾਹ ਮਰਵਾ ਦਈਏ। Unripe capsule of Papaver somniferum Linn. Capsule ਬੋਲ ਦਿੰਦੇ ਆ ਡੋਡਿਆਂ ਨੂੰ, ਹਰੇ ਡੋਡਿਆਂ ਤੋਂ ਇਹ ਮਿਲਦੀ ਆ। ਤੇ ਇਹਦੇ ਐਲਕੇਲਾਈਡ ਜਿਹੜੇ ਅੱਗੇ ਇਹਦੇ ਤੋਂ ਨਿਕਲਦੇ ਪਾਰਟ ਨੇ, ਉਹ ਹੈਗੇ ਕੋਡੀਨ, ਨਾਰਕੋਟੀਨ, ਥੇਵੀਨ, ਨੋਸਕਾਪੀਨ, ਨਾਰਸੀਨ, ਪੈਪੇਵਰੀਨ ਤੇ ਮੋਰਫੀਨ। ਮੋਰਫੀਨ ਸਭ ਤੋਂ ਵੱਧ ਮਾਤਰਾ 'ਚ ਹੁੰਦੀ ਆ, ਦਸ ਤੋਂ ਬਾਰਾਂ ਪਰਸੈਂਟ ਵਜਨ ਮੋਰਫੀਨ ਦਾ ਹੀ ਹੁੰਦਾ ਇਹਦੇ 'ਚ। ਤੇ ਵਰਤੋਂ ਕਿੱਥੇ ਕਿੱਥੇ ਹੁੰਦੀ ਆ? ਓਪੀਅਮ ਤੇ ਮੋਰਫੀਨ ਆ ਜਿਹੜੇ, ਇਹ ਤਾਂ ਨਾਰਕੋਟਿਕ ਹੁੰਦੇ ਆ, ਐਨਾਲਜੈਸਿਕ ਸੈਡੇਟਿਵ ਇਫੈਕਟ, ਮਤਲਬ ਸ਼ਾਂਤ ਜਾਂ ਕਰਨ ਵਾਸਤੇ, ਦਰਦ ਵਾਸਤੇ, ਲੂਜ ਮੋਸ਼ਨ ਦੀ ਦਵਾਈ ਵਿੱਚ, ਖੰਘ ਦੀ ਦਵਾਈ ਦੇ ਵਿੱਚ ਪੈਂਦੀ ਆ। ਕੋਡੀਨ ਆ ਜਿਹੜੀ ਲੋਕਲ ਇਰੀਟੇਸ਼ਨ ਨੂੰ ਸ਼ਾਂਤ ਕਰਦੀ ਆ। ਪੈਪੇਵਰੀਨ ਆ ਜਿਹੜੀ ਮਸਲ ਰਿਲੈਕਸੈਂਟ ਦੇ ਤੌਰ ਤੇ ਵਰਤੀ ਜਾਂਦੀ ਆ। ਹੁਣ ਮੈਂ ਇਹ ਨਹੀਂ ਕਹਿੰਦਾ ਖਾਣੀ ਆ ਜਾਂ ਨਹੀਂ, ਉਹ ਆਪਦੀ ਇੱਛਾ ਹੁੰਦੀ ਆ। ਦਵਾਈਆਂ ਦੇ ਵਿੱਚ ਇਹਦੀ ਇੱਕ ਲਿਮਟਿਡ ਮਾਤਰਾ ਹੁੰਦੀ ਆ, ਵੈਸੇ ਕੋਈ ਖਾਂਦਾ ਉਹਦੇ ਚ ਮਾਤਰਾ ਦਾ ਨਹੀਂ, ਅਡਲਟ੍ਰੇਸ਼ਨ ਦਾ ਨਹੀਂ ਪਤਾ ਲੱਗਦਾ।